ਤੇ ਕੰਮ ਨਹਾਉਣ ਤੇ ਅਸੀਂ ਚਾਰ ਦਿਨ ਹੋ ਗਏ ਬੈਠੇ, ਨਹਾਤਾ ਕੋਈ ਨਹੀਂ ਹੈਗਾ ਗਰਮੀ ਦੇ ਵਿੱਚ, ਉੱਤੋਂ ਇੰਨੀ ਗਰਮੀ ਵੱਧ ਰਹੀ ਹੈ। ਸਿਆਣੇ ਬਜ਼ੁਰਗ ਹੈ, ਸਾਡੇ ਕੋਲ ਬਾਲਟੀਆਂ ਵੀ ਨਹੀਂ ਚੱਕੀਆਂ ਜਾਂਦੀਆਂ ਹੈਗੀਆਂ, ਅਸੀਂ ਕਿੱਥੇ ਜਾਈਏ?
ਬਾਲਟੀ ਤੁਸੀਂ
ਹਾਂਜੀ, ਪਾਣੀ ਹੁੰਦਾ ਹੀ ਨਹੀਂ, ਪਾਣੀ ਕਿੱਥੋਂ ਭਰੀਏ? ਪਾਣੀ ਦੀ ਇੰਨੀ ਤੰਗੀ ਹੋ ਗਈ, ਛੇ ਦਿਨ ਹੋ ਗਏ ਨੇ ਪਾਣੀ ਦੀ ਤੰਗੀ ਆਈ ਏ। ਰੋਟੀ ਪਾਣੀ ਦਾ ਸੜ ਕੇ ਪਾਣੀ ਭਰੀਦਾ।
ਆਮ ਆਦਮੀ ਪਾਰਟੀ ਦੀ ਦਿੱਲੀ 'ਚ ਵੀ ਸਰਕਾਰ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਿੱਲੀ ਮਾਡਲ ਲਿਆਉਣ ਦੀ ਗੱਲ ਆਖੀ ਸੀ ਕਿ ਜਿਵੇਂ ਦਿੱਲੀ ਦੇ ਵਿੱਚ ਸਾਰੇ ਕੰਮ ਆਮ ਜਨਤਾ ਦੇ ਹੋ ਰਹੇ ਨੇ ਤੇ ਉਸੇ ਤਰ੍ਹਾਂ ਦੇ ਹਾਲਾਤ ਤੇ ਉਸੇ ਤਰ੍ਹਾਂ ਹੀ ਕੰਮ ਪੰਜਾਬ ਦੇ ਵਿੱਚ ਹੋਣਗੇ। ਤੇ ਹੁਣ ਦਿੱਲੀ ਦੇ ਵਿੱਚ ਜਿਹੜਾ ਪਾਣੀ ਦਾ ਕ੍ਰਾਈਸਿਸ ਆਇਆ ਹੋਇਆ ਸੀ, ਉਹ ਕਿਤੇ ਨਾ ਕਿਤੇ ਪੰਜਾਬ ਦੇ ਜਲੰਧਰ 'ਚ ਦੇਖਣ ਮਿਲ ਦੇਖਣ ਨੂੰ ਮਿਲ ਰਿਹਾ। ਮੇਰੇ ਸੱਜੇ ਹੱਥ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਲੰਧਰ ਵੈਸਟ ਏਰੀਆ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਐਮਐਲਏ ਸੀਗੇ ਤੇ ਉਹਨਾਂ ਨੇ ਐਮਐਲਏ ਸ਼ਿਪ ਛੱਡ ਕੇ ਹੁਣ ਦੁਬਾਰਾ ਤੋਂ ਜਿਮਨੀ ਚੋਣ ਆ ਰਹੀ ਹੈ, ਪਰ ਹਾਲਾਤ ਇੱਥੇ ਕੁਝ ਹੋਰ ਹੀ ਦਿਖਾਈ ਦੇ ਰਹੇ ਨੇ ਤੇ ਲੋਕਾਂ ਨੂੰ, ਆਮ ਲੋਕਾਂ ਨੂੰ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ। ਸਾਡੇ ਨਾਲ ਮਹਿਲਾਵਾਂ ਨੇ। ਆਂਟੀ ਜੀ, ਆਂਟੀ ਜੀ, ਕਦੋਂ ਤੋਂ ਦਿੱਕਤ ਆ ਰਹੀ ਹੈ ਜੀ ਪਾਣੀ ਦੀ?
ਸਾਨੂੰ ਹਫਤਾ ਹੋ ਚੱਲਿਆ।
ਕੋਈ ਲੀਡਰ ਆਇਆ, ਕੋਈ ਸਰਕਾਰ ਦੀ ਗੱਲ ਹੋਈ?
ਕੁਛ ਨਹੀਂ ਹੈ, ਕੋਈ ਨਹੀਂ ਆਏ ਹੈਗੇ,
ਤੇ ਆਮ ਆਦਮੀ ਪਾਰਟੀ ਦੇ ਵੱਡੇ ਦਾਅਵੇ ਕਰਦੀ ਸੀ, ਕਿਵੇਂ ਤੇ ਨਿਕਲੀ ਫਿਰ?
ਕੋਈ ਨਹੀਂ ਨਿਕਲੇ ਸਾਡੇ ਲਈ, ਕੋਈ ਕੁਛ ਨਹੀਂ ਨਿਕਲੇ ਹੈਗੇ, ਸਿੱਧੀ ਜਿਹੜੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਛੋਟੇ ਛੋਟੇ ਬੱਚੇ ਪਾਣੀ ਭਰ ਰਹੇ ਨੇ। ਲੋਕ ਆਪਣਾ ਕੰਮ ਕਾਰ ਛੱਡ ਕੇ ਅੱਜ ਪਾਣੀ ਦੀਆਂ ਲਾਈਨਾਂ 'ਚ ਲੱਗ ਕੇ ਪਾਣੀ ਇਕੱਠਾ ਕਰ ਰਹੇ ਨੇ। ਅੰਕਲ ਜੀ, ਕਿਵੇਂ ਦਾ ਦੇਖ ਰਹੇ ਹੋ ਤੁਸੀਂ, ਕੀ ਕੀ ਕੁਝ ਇੱਥੇ ਹੋਇਆ ਤੇ ਕਿਵੇਂ ਕੋਈ ਲੀਡਰ ਜਾਂ ਕੋਈ ਪ੍ਰਸ਼ਾਸਨ ਦਾ ਬੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਆਇਆ?
ਕੋਈ ਨਹੀਂ ਆਇਆ ਇੱਥੇ। ਪਾਣੀ ਦਾ ਬਹੁਤ ਦਿੱਕਤ ਆਈ ਪਈ, ਬੰਦਾ ਤਾਂ ਉੱਦਾਂ ਹੀ ਪਿਆਸਾ ਮਰ ਜਾਂਦਾ ਪਾਣੀ ਤੋਂ ਬਗੈਰ। ਤੇ ਪਾਣੀ ਜ਼ਰੂ- ਬਹੁਤ ਜ਼ਿਆਦਾ ਜ਼ਰੂਰੀ ਹੈ ਹਰ ਇੱਕ ਚੀਜ਼ ਤੋਂ। ਪਾਣੀ ਦੇ ਨਾਲ ਕੱਪੜੇ ਧੋਣੇ ਆ, ਨਹਾਉਣਾ ਆ, ਧੋਣਾ ਆ, ਹਰ ਇੱਕ ਚੀਜ਼ ਪਾਣੀ ਤੋਂ ਬਗੈਰ ਤਾਂ ਸਰਦਾ ਹੀ ਨਹੀਂਗਾ ਜੀ।
ਭਗਵੰਤ ਮਾਨ ਹੋਰੀ ਵੱਡੇ ਵੱਡੇ ਦਾਅਵੇ ਕਰਕੇ ਆਏ ਸੀਗੇ, ਕੋਈ ਦਿੱਕਤ ਨਹੀਂ ਆਉਣ ਦੇਣੀ, ਪਰ ਸੋਚਿਆ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋਏ ਤੁਹਾਨੂੰ ਇਸ ਤਰ੍ਹਾਂ ਦੇ ਦਿਨ ਦੇਖਣੇ ਪੈ ਜਾਣਗੇ?
ਕਦੇ ਇਦਾਂ ਦੇ ਹਾਲਾਤ ਤਾਂ ਪਤਾ ਨਹੀਂ ਆਉਣੇ ਕਿ ਨਹੀਂ ਆਉਣੇ ਆ, ਇਸ ਤਰ੍ਹਾਂ ਦਾ ਹੋ ਹੀ ਨਹੀਂ ਸਕਦਾ ਸੀਗਾ ਜੀ। ਇਹ ਤਾਂ ਬਹੁਤ ਜ਼ਿਆਦਾ ਦਿੱਕਤ ਵਾਲਾ ਕੰਮ ਹੈ, ਇਦਾਂ ਤਾਂ ਹੋਣੀ ਨਹੀਂ ਚਾਹੀਦੀ। ਉੱਦਾਂ ਤਾਂ ਪਾਣੀ ਤੋਂ ਬਗੈਰ ਸਰਦਾ ਨਹੀਂਗਾ ਜੀ, ਬੰਦਾ ਪਿਆਸਾ ਹੀ ਮਰ ਜਾਂਦਾ ਪਾਣੀ ਤੋਂ ਬਗੈਰ।
ਤੁਸੀਂ ਦੇਖ ਰਹੇ ਹੋ ਮਹਿਲਾਵਾਂ ਲਾਈਨ ਦੇ ਵਿੱਚ ਲੱਗ ਕੇ ਪਾਣੀ ਇਕੱਠਾ ਕਰ ਰਹੀਆਂ ਨੇ, ਘਰ ਦਾ ਹਰ ਕੰਮ ਕਰਨਾ ਹੈ। ਕਿਵੇਂ ਦੇਖ ਰਹੇ ਹੋ ਆਂਟੀ ਜੀ, ਕਿੰਨੀ ਮੁਸੀਬਤ ਦਾ ਸਾਹਮਣਾ ਕਰ
ਸਬਜ਼ੀ ਸੜ ਗਈ ਅੰਦਰ ਆਣ ਕੇ, ਕੁੱਕਰ ਵੇਖ ਲਾ ਮੇਰਾ ਪਾਣੀ ਪਿੱਛੇ।
ਹਾਂ, ਪਾਣੀ ਬਿਨਾਂ ਤਾਂ ਕੋਈ ਕੰਮੇ ਹੈ ਨਹੀਂਗਾ। ਸਾਰੇ ਕੰਮ ਨਹਾਉਣ ਤੇ ਅਸੀਂ ਚਾਰ ਦਿਨ ਹੋ ਗਏ ਬੈਠੇ, ਨਹਾਤਾ ਕੋਈ ਨਹੀਂ ਹੈਗਾ ਗਰਮੀ ਦੇ ਵਿੱਚ, ਉੱਤੋਂ ਇੰਨੀ ਗਰਮੀ ਵੱਧ ਰਹੀ ਹੈ, ਹੈਂ, ਇੰਨੇ ਦੁਖੀ ਹੋਏ ਪਏ ਅਸੀਂ।
ਤੇ ਇੱਕ ਇੱਕ ਬਾਲਟੀ ਤੁਸੀਂ
ਸਿਆਣੇ ਬਜ਼ੁਰਗ ਹੈ, ਸਾਡੇ ਕੋਲ ਬਾਲਟੀਆਂ ਵੀ ਨਹੀਂ ਚੱਕੀਆਂ ਜਾਂਦੀਆਂ ਹੈਗੀਆਂ, ਅਸੀਂ ਕਿੱਥੇ ਜਾਈਏ?
ਤੇ ਹੁਣ ਦੁਬਾਰਾ ਤੋਂ ਇਲੈਕਸ਼ਨ ਆ ਗਈਆਂ, ਦੁਬਾਰਾ ਤੋਂ ਵੋਟਾਂ ਲੈ ਮੰਗਣ ਆਣਗੇ, ਦਵੋਗੇ ਵੋਟਾਂ ਤੁਸੀਂ?
ਅਸੀਂ ਦੇਣੀਆਂ ਨਹੀਂ ਵੋਟਾਂ ਕਿਸੇ ਨੂੰ ਵੀ, ਸਿੱਧੀ ਜਿਹੜੀ ਗੱਲ ਹੈ। ਜਾਂ ਸਾਨੂੰ ਇੰਨਾ ਦੁਖੀ ਕਰਦੇ ਆ।
ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਜਿਹੜੇ ਸੀ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਆਂਟੀ ਜੀ, कैसे देख रहे हैं आप, क्या कैसे हालात बने हुए हैं ਜਲੰਧਰ?
हालात तो ये है कि वोट लेना होता है तो सारे आते हैं वोट लेने के लिए। जब पानी के लिए मर रहे हैं तो कोई पूछने नहीं आ रहा है कि मोहल्ले में पानी आ रहा है कि नहीं आ रहा है। निके निके जब बच्चे हैं, चार दिन पाँच दिन हो गया पानी के लिए। खाने के बिना तो रह सकते, पानी बिना बंदे नहीं रह सकते हैं ना। तो आज वोट देना होगा तो वोट किसी को नहीं पाना है। जब पानी के लिए मरना तो वोट किसने पाना है? वोट किसी ने नहीं पाना है। जब लाइन में लेके पानी लेना है, पानी के लिए बच्चे तरसने हैं। जो अन्न के लिए बच्चे तरसते हैं, पानी के लिए तरस रहे हैं बच्चे।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਦੇ ਰਾਜਨਗਰ ਏਰੀਏ ਦੀਆਂ, ਜਿੱਥੇ ਲੋਕ ਲਾਈਨ 'ਚ ਲੱਗ ਕੇ ਇੱਕ ਇੱਕ ਬਾਲਟੀ ਲੈ ਕੇ ਆਪਣੀ ਭਰ ਰਹੇ ਨੇ। ਆਂਟੀ ਜੀ, ਕਦੋਂ ਦੇ ਲੱਗੇ ਹੋਏ ਹੋ ਲਾਈਨ ਦੇ ਵਿੱਚ?
ਹਾਂਜੀ, ਪਾਣੀ ਆਉਂਦਾ ਹੀ ਨਹੀਂ, ਪਾਣੀ ਕਿੱਥੋਂ ਭਰੀਏ? ਪਾਣੀ ਇੰਨੀ ਤੰਗੀ ਹੋ ਗਈ, ਛੇ ਦਿਨ ਹੋ ਗਏ ਨੇ ਪਾਣੀ ਦੀ ਤੰਗੀ ਆਈ ਏ। ਰੋਟੀ ਪਾਣੀ ਦਾ ਸੜ ਕੇ ਪਾਣੀ ਭਰੀਦਾ ਤੇ ਪਾਣੀ ਆਉਣਾ ਚਾਹੀਦਾ।
ਤੇ ਭਗਵੰਤ ਮਾਨ ਇੱਥੇ ਜਲੰਧਰ ਆ ਗਏ ਨੇ, ਕੀ ਅਪੀਲ ਕਰਦੇ ਹੋ ਉਹਨਾਂ ਨੂੰ ਕਿ ਪਾਣੀ ਪੂਣੀ ਦੀ ਕਿੰਨੀ ਸਮੱਸਿਆ ਆ ਰਹੀ ਹੈ?
ਬਹੁਤ ਤੰਗੀ ਪਾਣੀ ਦੀ ਤੇ ਆਉਂਦਾ ਕੋਈ ਨਹੀਂ ਪਾਣੀ ਤੇ ਤੇ ਬੜੇ ਘਰ ਦਾ ਸੜ ਕੇ ਪਾਣੀ ਭਰਨਾ।
ਤੇ ਹੁਣ ਐਤਕੀ ਵੋਟਾਂ ਆ ਗਈਆਂ ਦੁਬਾਰਾ, ਦਸ ਤਰੀਕ ਨੂੰ ਦੇਣ ਜਾ ਰਹੇ ਹੋ?
ਉਹ ਪਹਿਲਾਂ ਪਾਣੀ ਆਉਣਾ ਚਾਹੀਦਾ, ਫੇਰ ਵੋਟ ਪਾਵਾਂਗੇ।
ਤੇ ਟੂਬਲ ਲੱਗਣਗੇ, ਹੋਇਆ ਨਹੀਂ ਆਦੇ ਵੀ ਟੂਬਲ ਲੱਗਣ ਹੋਰ।
ਫੇਰ ਪਾਣੀ ਭਰਾਂਗੇ, ਫੇਰ ਵੋਟ ਦੇਵਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਆਂਟੀ ਜੀ, ਕੀ ਕਹਿਣਾ ਚਾਹੋਗੇ, ਪਾਣੀ ਦੀ ਸਮੱਸਿਆ ਆ ਰਹੀ ਹੈ?
पानी की बहुत दिक्कत है, हफ्ता हो गया पानी नहीं आ रहा है।
फिर कैसे चल रहा है घर का गुजारा?
बस ऐसा इधर उधर से भर के, कहीं गुरुद्वारे से लेके आते हैं, कहीं टैंकर आता लेके आते हैं बस।
टैंकर अपना मंगवाते हो कि सरकार की तरफ से आ रहा
अभी आता ही है, सरकार का ही है। हाँ जी।
ਹੈ? ਸੋ ਲਗਾਤਾਰ ਤੁਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਇਹ ਹਾਲਾਤ ਹੈ। ਇੱਕ ਵਾਰ ਤੁਹਾਨੂੰ ਦੂਸਰੀ ਤਸਵੀਰਾਂ ਮੈਂ ਦੁਬਾਰਾ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ। ਛੋਟੇ ਛੋਟੇ ਬੱਚੇ ਲਾਈਨ ਦੇ ਵਿੱਚ ਲੱਗ ਕੇ ਇਹ ਆਪਣਾ ਪਾਣੀ ਭਰ ਰਹੇ ਨੇ ਤਾਂ ਕਿ ਪੰਜ- ਅ, ਜਿਹੜਾ ਘਰ ਦੇ ਜਿਹੜੇ ਕੰਮ ਕਰ ਰਹੇ, ਨਹਾਣ ਹੋ ਗਿਆ, ਕੱਪੜੇ ਧੋਣੇ ਹੋ ਗਏ, ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾਣ। ਅੰਕਲ ਜੀ, ਕਿਵੇਂ ਤੁਸੀਂ ਇੱਥੇ ਸਾਰਾ ਮੈਨੇਜ ਕਰ ਰਹੇ ਹੋ ਫਿਰ ਲਾਈਨ ਦੇ ਵਿੱਚ ਲਗਾ ਕੇ ਕਿ ਸਾਰਿਆਂ ਨੂੰ ਪੂਰਾ ਪਾਣੀ ਮਿਲੇ?
ਮੈਨੇਜ ਕਰ ਰਹੇ। ਹਾਂਜੀ ਹਾਂਜੀ, ਸਭ ਨੂੰ ਪੂਰਾ ਮਿਲੇ, ਇੱਕ ਇੱਕ ਦੋ ਦੋ ਬਾਲਟੀਆਂ ਸਾਰਿਆਂ ਨੂੰ ਮਿਲਣ ਤੇ ਸਾਰਿਆਂ ਦਾ ਗੁਜ਼ਾਰਾ ਹੋ ਸਕੇ।
ਸੋ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਵੈਸਟ ਦੀ, ਜਿੱਥੇ ਜਿਮਨੀ ਚੋਣ। ਆਂਟੀ, ਕੀ ਕਹਿਣਾ ਚਾਹੋਗੇ, ਦੱਸੋ ਜੀ, ਕੁਛ ਕਹਿ ਰਹੇ?
ਨਹੀਂ ਨਹੀਂ, ਮੈਂ ਉਧਰ ਕਹਿ ਰਹੀ ਹਾਂ।
ਵੀ ਕੀ ਪਾਣੀ ਸਮੱਸਿਆ ਤੁਹਾਡੇ ਮਹੱਲੇ 'ਚ ਆ ਰਹੀ ਹੈ?
ਪਾਣੀ ਪਾਣੀ ਦੀ ਸਮੱਸਿਆ ਤਾਂ ਬਹੁਤ ਹੈ, ਪਰ ਇੱਥੇ ਕੋਈ ਸਾਥ ਨਹੀਂ ਦਿੰਦਾ।
ਵੋਟਾਂ ਦੁਬਾਰਾ ਆ ਗਈਆਂ।
ਇਸ ਕਰਕੇ ਸਾਰੀ ਸਮੱਸਿਆ ਪੈਦਾ ਹੁੰਦੀ ਹੈ। ਲੋਕ ਜਿਹੜੇ ਨੇ ਇਕੱਠੇ ਏਕਤਾ 'ਚ ਨਹੀਂ ਰਹਿਣਾ ਚਾਹੁੰਦੇ। ਏਕਤਾ 'ਚ ਰਹਿਣਗੇ ਤਾਂ ਪਾਣੀ ਮਿਲੇਗਾ। ਜੇ ਏਕਤਾ 'ਚ ਰਹਿੰਦੇ ਨਹੀਂ ਤੇ ਇਹ ਹਾਲਾਤ ਪੈਦਾ ਹੁੰਦੇ ਇਹਨਾਂ ਦੇ। ਸਿਰਫ ਇਹ ਪ੍ਰੋਬਲਮ, ਹੋਰ ਕੋਈ ਪ੍ਰੋਬਲਮ ਨਹੀਂ। ਕੋਈ ਵੀ ਪ੍ਰੋਬਲਮ ਹੁੰਦੀ, ਕੋਈ ਸਮੱਸਿਆ ਦਾ ਸਾਥ ਨਹੀਂ ਦਿੰਦਾ ਇੱਥੇ। ਜਿਹੜਾ ਇਕੱਲਾ ਇੱਕ ਜਣਾ ਬੋਲੀ ਤੇ ਠੀਕ ਹੈ। ਆ ਤਾਂ ਕਦੋਂ ਕਿ ਮਾਰ ਕੇ ਇੱਕ ਟੈਂਕ ਪਾਣੀ ਦਾ ਮੰਗਵਾਇਆ, ਧੀ ਸਾਹਿਬ ਨੂੰ ਕਹਿ ਕੇ ਉਹਨਾਂ ਨੇ ਭੇਜਿਆ ਤਾਂ ਲੋਕੀ ਪਾਣੀ ਭਰਦੇ ਹਾਂ।
ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਜਲੰਧਰ ਜਿਮਨੀ ਚੋਣ ਹੈ ਤੇ ਵੱਡੇ ਵੱਡੇ ਜਿਹੜੇ ਦਾਅਵੇ ਉਮੀਦਵਾਰ ਕਰਦੇ ਪਏ ਨੇ ਤੇ ਉਹ ਦਾਅਵੇ ਜ਼ਮੀਨੀ ਹਕੀਕਤ ਤੇ ਕੀ ਕੁਝ ਦੱਸ ਰਹੇ ਨੇ, ਉਹ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੇ ਜਲੰਧਰ ਜਿਮਨੀ ਚੋਣ ਦੀ ਹਰ ਅਪਡੇਟ ਲਈ ਤੁਸੀਂ ਦੇਖਦੇ ਰਹੋ Punjab Tak.